ਯੂਰਪ ਦੀ ਕਿਸ ਕੰਟਰੀ ਦੇ ਵਿੱਚ ਆਪਾਂ ਨੂੰ ਵੀਜ਼ਾ ਅਪਲਾਈ ਕਰਨਾ ਚਾਹੀਦਾ ਹੈ? ਆ ਮੈਪ ਹੈ। ਫਿਨਲੈਂਡ, ਆ ਫਿਨਲੈਂਡ ਆ ਗਿਆ, ਆ ਗਿਆ ਸਵੀਡਨ। ਫਿਨਲੈਂਡ ਸਵੀਡਨ ਦਾ ਬਾਰਡਰ ਬਿਲਕੁਲ ਨਾਲ ਨਾਲ ਲੱਗਦਾ ਹੈ। ਦੂਜੀ ਗੱਲ, ਦੋਨਾਂ ਕੰਟਰੀਆਂ ਦੇ ਵਿੱਚ ਤੁਸੀਂ ਸ਼ੈਨਗਨ ਵੀਜ਼ਾ ਅਪਲਾਈ ਕਰ ਸਕਦੇ ਹੋ ਸਪਾਊਸ ਦੇ ਨਾਲ, ਆਪਣੇ ਡਿਪੈਂਡੈਂਟ ਚਿਲਡਰਨ ਦੇ ਨਾਲ। ਇਸ ਟਾਈਮ ਫਿਨਲੈਂਡ the success ratio and Sweden the success ratio 101% ਚੱਲ ਰਿਹਾ। ਦੂਜੀ ਗੱਲ, ਕੰਟਰੀ ਸਵੀਡਨ ਫਿਨਲੈਂਡ ਤੋਂ ਇਲਾਵਾ ਆਪਣੇ ਕੋਲ ਆ ਜਾਂਦੀ ਹੈ ਆ ਨਿੱਕੀ ਜਿਹੀ ਕੰਟਰੀ ਲਾਤਵੀਆ। ਤੁਸੀਂ ਕਹੋਗੇ ਬੜੀ ਛੋਟੀ ਕੰਟਰੀ ਹੈ। ਦੇਖੋ, ਲਾਤਵੀਆ ਕੰਟਰੀ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ, ਇਵਨ ਕਿ ਨਾਲ ਲਾਤਵੀਆ ਦੇ 100% ਰੇਟ ਫਿਰ ਹੈ ਰੋਮਾਨੀਆ। ਰੋਮਾਨੀਆ ਕੰਟਰੀ ਪਹਿਲਾਂ ਸ਼ੈਨਗਨ ਦੇ ਵਿੱਚ ਨਹੀਂ ਆਉਂਦੀ ਸੀ, ਹੁਣ 31 ਮਾਰਚ 2024 ਨੂੰ ਸ਼ੈਨਗਨ ਦੇ ਵਿੱਚ ਆਜੂ। ਜੇ ਪ੍ਰੋਪਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤੁਸੀਂ ਸਾਡੇ YouTube channel ਦੇ ਉੱਪਰ ਵਿਜ਼ਿਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।